ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਮੌਸਮ ਬੜਾ ਹੈਗਾ ਠੰਡਾ, ਅਸੀਂ ਬੈਠੇ ਹਾਂ ਦੁਕਾਨ ਤੇ, ਬੱਚਿਆਂ ਨੂੰ ਤੋਰ ਕੇ ਤੇ ਵੀਰੂ ਬਣਾ ਕੇ ਲੈ ਕੇ ਆਏ ਆ ਨਾਸ਼ਤਾ। ਵੀਡੀਓ ਬਣਾਉਣਾ ਹੁਣ ਮੈਂ ਤਾਂ ਸਮਝਿਆ ਲਾਜ਼ਮੀ, ਕਿਉਂਕਿ ਵੀਰੂ ਇੱਕ ਚੀਜ਼ ਲੈ ਕੇ ਆਈ ਖਾਸ ਬਣਾ ਕੇ, ਤੁਹਾਨੂੰ ਦਿਖਾਉਣਾ ਹੈ ਮੈਂ। ਲਓ ਜੀ, ਦੇਖੋ, ਵੀਰੂ ਲੈ ਕੇ ਆਈ ਹੈ। ਵੀਰੂ, ਕੀ ਲੈ ਕੇ ਆਈ ਹੈ?
ਪਤਾ ਨਹੀਂ।
ਇਹ ਹੈਗਾ ਕੁਛ ਸੂਜੀ ਦਾ ਲੱਡੂ ਬੋਲ ਸਕਦੇ ਹਾਂ। ਆਹ ਰਵਾ ਡੋਸਾ ਆ ਸੂਜੀ ਦਾ। ਆਹ ਨਾਲ ਸੂਜੀ ਦੀ ਆਈਟਮ ਹੀ ਹੈ, ਸੂਜੀ ਦੇ ਲੱਡੂ। ਕੀ ਬੋਲਦੇ ਇਹਨੂੰ ਵੀ, ਸਾਊਥ ਇੰਡੀਆ 'ਚ ਕੀ ਬੋਲਦੇ ਆ? ਨਾਲ ਚਾਏ। ਇੱਧਰ ਬੈਠੇ ਆ ਜੀ ਵੀਰੂ ਜੀ। ਸਵੇਰੇ ਸਵੇਰੇ ਹਲੇ ਸਾਡੀ ਹੋ ਕੇ ਹਟੀ ਆ ਲੜਾਈ। ਹੈਂ ਵੀਰੂ, ਸਵੇਰੇ ਕਿੱਦਾਂ ਬੋਲਦੀ ਸੀ, ਮੈਨੂੰ ਉੱਦਾਂ ਬੋਲ ਕੇ ਦਿਖਾ। ਦੇਖੋ ਕਿੱਦਾਂ ਵਿਚਾਰੀ ਇੰਨੀ ਸੁਸ਼ੀਲ।
ਅਸਲੀ ਰੂਪ ਮੇਰਾ ਸਾਹਮਣੇ ਆਇਆ।
ਅਸਲੀ ਰੂਪ ਦੇਖਣ ਵਾਲਾ ਸੀ। ਸਵੇਰੇ ਸਵੇਰੇ ਹੋ ਰਹੀ ਸੀ ਲੜਾਈ। ਲਓ ਜੀ, ਹੁਣ ਵੀਰੂ ਜੀ ਖਾ ਰਹੇ ਨੇ ਲੱਡੂ। ਅਸੀਂ ਵੀ ਖਾਂਦੇ ਹਾਂ। ਇਹ ਕਰਤੀ ਨਾ ਵੀਰੂ ਉਹੀ ਯੂਟਿਊਬਰਾਂ ਵਾਲੀ ਗੱਲ, ਫੂਡ ਬਲੌਗ ਵੀਡੀਓਜ਼, ਅੱਖਾਂ ਦੇ ਸਾਰੀ ਚੀਜ਼ ਬਹੁਤ ਯਮੀ।
ਮੈਂ ਬਣਾਈ ਹੈ ਨਾ, ਮਜ਼ਾ। ਅੱਛੀ ਆ।
ਹਾਂ, ਠੀਕ ਆ। ਚਲੋ, ਅਸੀਂ ਲੈਂਦੇ ਹਾਂ ਮਜ਼ਾ ਲੱਡੂਆਂ ਦਾ ਤੇ ਨਾਲ ਰਵਾ ਡੋਸਾ। ਪੰਜਾਬੀ ਵਰਡ ਹੀ ਆਪਾਂ ਦੇ ਦਿੰਦੇ ਇਹਨੂੰ, ਕਹਿ ਲਓ ਕਿ ਮਸਾਲੇ ਵਾਲੇ ਲੱਡੂ, ਇਹ ਨਾਮ ਦੇ ਦਿੱਤਾ, ਠੀਕ ਆ, ਮਸਾਲੇ ਵਾਲੇ ਲੱਡੂ। ਹਾਂ, ਇਹ ਫਿਰ ਵੀਰੂ ਕੀ?
ਯਾਰ, ਇਹਨੂੰ ਕੀ ਕਹਿੰਦੇ, ਮੈਨੂੰ ਚੇਤਾ ਭੁੱਲ ਗਿਆ, ਬਟ ਮੈਂ ਬਣਾ ਲਿਆ, ਮੈਨੂੰ ਪਤਾ ਨਹੀਂ ਕੀ ਬਣਾਇਆ।
ਚਲੋ, ਜੋ ਵੀ ਬਣਾਇਆ ਖਾ ਲੈਂਦੇ ਆ, ਦਿਲ ਤੇ ਪੱਥਰ ਰੱਖ ਕੇ। ਮਿਲਦੇ ਆ ਫੇਰ। ਲਓ ਜੀ, ਰਾਤ ਦੇ ਲਗਭਗ ਵੱਜ ਗਏ ਨੇ 7:15। ਅੱਜ ਦਿਨ ਕੋਈ ਦਾ ਸੁਸਤ ਜਿਹਾ ਹੀ ਰਿਹਾ ਸੀਗਾ। ਯੂਟਿਊਬ ਦੇ ਉੱਤੇ ਆਪਣੀ ਪਿਛਲੀ ਵੀਡੀਓ ਨੂੰ ਮਾਰ ਦਿੱਤਾ ਹੈ ਯੂਟਿਊਬ ਨੇ ਕਾਪੀਰਾਈਟ, ਤੇ ਹੁਣ ਸਾਰੀ ਦਿਹਾੜੀ ਉਹਦੇ ਵਿੱਚ ਹੀ ਲੱਗ ਗਈ। ਮੂਡ ਬੜਾ ਖਰਾਬ ਸੀਗਾ ਅੱਜ। ਚੰਗੀ ਭਲੀ ਕੀਤੀ ਹੋਈ ਮਿਹਨਤ ਬੇਕਾਰ ਹੋ ਗਈ। ਹੁਣ ਰਾਤ ਦੇ ਟਾਈਮ ਤੇ ਮੈਂ ਤੇ ਆਸ਼ੂ ਆਏ ਆ ਕੈਂਚੀਆਂ ਲਵਾਉਣ, ਕੈਂਚੀਆਂ ਤਿੱਖੀਆਂ ਕਰਾਉਣ। ਇੱਥੇ ਆਪਣੀ ਸ਼ਾਪ ਹੈਗੀ ਆ ਰਜੀਵ ਭਾਜੀ ਦੀ, ਬੈਠੇ ਨੇ, ਕੈਂਚੀ ਤਿੱਖੀ ਕਰ ਰਹੇ ਨੇ। ਇਹਨਾਂ ਕੋਲ ਜਦੋਂ ਦਾ ਸਲੂਨ ਪਾਇਆ, ਇਹਨਾਂ ਕੋਲ ਕੈਂਚੀਆਂ ਲਵਾਈਆਂ ਜਾ ਰਹੀਆਂ। ਵਧੀਆ ਬੰਦੇ ਨੇ, ਗੱਲਬਾਤ ਨੂੰ ਵੀ ਵਧੀਆ, ਸੁਭਾਅ ਵੀ ਵਧੀਆ, ਕੰਮ ਵੀ ਵਧੀਆ। ਬਿਲਕੁਲ ਮੇਨ ਮਾਰਕੀਟ ਦੇ ਵਿੱਚ ਆ। ਆਪਣੇ ਨਾਲ ਚੰਗਾ ਪ੍ਰੇਮ ਪਿਆਰ ਪੈ ਗਿਆ ਇਹਨਾਂ ਦਾ। ਬਾਕੀ ਆਸ਼ੂ ਆ ਗਿਆ ਸੀ ਨਾਲ। ਆਏ ਆਪਾਂ ਆਪਣੀ ਸਕੂਟੀ ਤੇ। ਆਸ਼ੂ, ਬਾਜ਼ਾਰੋਂ ਕੁਛ ਖਾਣਾ? ਕੀ ਖਾਣਾ? ਆਓ ਮੈਂ ਦੱਸਾਂ, ਪਹਿਲਾਂ ਕੈਂਚੀਆਂ ਤਾਂ ਲਵਾ ਲਈਏ। ਚਲੋ ਮਿਲਦੇ ਆ ਕੈਂਚੀਆਂ ਤਿੱਖੀਆਂ ਕਰਾ ਕੇ।